ਮੈਂ ਮੈਨੂੰ ਇਹ ਕਿਹਾ ਗਿਆ ਕਿ ਗੋਲਕਾਂ ਬਾਰੇ ਤੁਸੀਂ ਕੋਈ ਬਿਆਨ, ਸਟੇਟਮੈਂਟ ਮੇਰੀ ਵੀ ਉਹ ਕਿਉਂ ਦਿੱਤੀ ਹੈ। ਮੈਂ ਉਹ ਦੱਸ ਦੂੰਗਾ, ਮੈਨੂੰ ਸਪਸ਼ਟ ਕਰਨ ਲਈ ਭੇਜਿਆ, ਮੇਰਾ ਸਪਸ਼ਟੀਕਰਨ ਹੈ, ਮੈਂ ਸਪਸ਼ਟਤਾ ਕਰਕੇ ਆਉਂਗਾ ਨਾ, ਹੈ ਨਾ। ਮੈਂ ਜਿੰਨਾ ਕੁ ਉਹਨਾਂ ਨੇ, ਮੈਂ ਉਹਨਾਂ ਨੂੰ ਦੇ ਦੂੰਗਾ, ਮੇਰੇ ਕੋਲੇ ਆਹ ਆਹ ਚੀਜ਼ਾਂ ਸੀਗੀਆਂ ਵੀ ਜੇ ਤੁਹਾਨੂੰ ਲੱਗਦਾ ਹੈ ਕਿ ਇਹਦੇ ਚੋਂ ਕੁਝ ਤੁਹਾਡੇ ਕੰਮ ਆ ਸਕਦੀਆਂ, ਤਾਂ ਕਿ ਪੂਰੀ ਦੁਨੀਆ ਚਾਹੁੰਦੀ ਹੈ ਕਿ ਸਾਡਾ ਜਿਹੜਾ ਧਰਮ ਹੈ ਉਹ ਪੂਰੀ ਦੁਨੀਆ ਦੇ ਵਿੱਚ ਪ੍ਰਚਾਰ ਪ੍ਰਸਾਰ ਹੋਵੇ ਉਹਦਾ, ਤੇ ਉਹਦੇ ਤੇ ਕੋਈ ਇਦਾਂ ਦਾ ਕੋਈ ਉਹ ਨਾ ਲੱਗੇ ਕਿਸੇ ਇੱਕ ਬੰਦੇ ਕਰਕੇ, ਦੋ ਬੰਦਿਆਂ ਕਰਕੇ। ਆਪ ਹੀ ਇਹਨਾਂ ਨੇ ਉਹਨਾਂ ਨੂੰ ਮਤਲਬ ਕੱਢਿਆ ਵੀ ਨੌਕਰੀ ਤੋਂ ਖਾਰਜ ਕਰਤਾ, ਪਰ ਆਪ ਹੀ ਹਜੇ ਉਹਨਾਂ ਦੇ ਉਹ ਬਿਜ਼ਨਸ ਪਾਰਟਨਰ ਨੇ। ਆਪ ਹੀ ਜਿਹੜੇ ਹੋਟਲ ਚੋਂ ਉਹਨਾਂ ਨੂੰ ਫੜਿਆ, ਉਹ ਹਜੇ ਵੀ ਉਹਨਾਂ ਦੁਆਰਾ ਸਪਾਂਸਰਡ ਕਮਰੇ ਨੇ, ਹਨਾ। ਇੱਥੋਂ ਤਾਂ ਫਿਰ ਸਿੱਧ ਹੀ ਹੁੰਦਾ ਨਾ। ਇਹ ਇਹ ਤਾਂ ਦੱਸਣ ਦੀ ਮੇਰੇ ਖਿਆਲ 'ਚ ਬਠਿੰਡੇ ਵਾਲਿਆਂ ਤਾਂ ਲੋੜ ਨਹੀਂ ਹੈਗੀ ਇਹ ਦੱਸਣ ਦੀ ਵੀ ਕੌਣ ਕਿਵੇਂ ਲੜਦਾ, ਕਿਵੇਂ ਕਿੱਥੋਂ। ਪਰ ਹਾਂ, ਨਾ ਹੀ ਕੋਈ ਮੈਂ ਕੋਈ ਹਿਸਾਬ ਲੈਣ ਚੱਲਿਆ, ਮੈਂ ਤਾਂ ਹਿਸਾਬ ਦੇਣ ਚੱਲਿਆ, ਮੈਂ ਤਾਂ ਆਪਣਾ ਹਿਸਾਬ ਦੇਣ ਚੱਲਿਆ। ਮੈਂ ਹਿਸਾਬ ਲੈਣ ਕਦੋਂ ਚੱਲਿਆ? ਮੈਂ ਕੌਣ ਹੁੰਦਾ ਜੀ ਹਿਸਾਬ ਮੰਗਣ ਵਾਲਾ? ਹਾਂ, ਇੰਨਾ ਕਹਿ ਵੀ ਪ੍ਰਧਾਨ ਜੀ ਨੇ ਆਪ ਕਿਹਾ, ਐਸਜੀਪੀਸੀ ਪ੍ਰਧਾਨ, ਦਸ ਵੀਹ ਘੁਟਾਲੇ ਤਾਂ ਕਹਿੰਦੇ ਸਾਡੇ ਹੁੰਦੇ ਹੀ ਰਹਿੰਦੇ। ਫਿਰ ਇਹ ਕੀ ਹੈ ਜੀ? ਫਿਰ ਫਿਰ ਉਹ ਕਹਿੰਦੇ ਜੀ ਆਈਪੀਸੀ ਧਾਰਾ, ਪੁਲਿਸ ਦੀ ਧਾਰਾ ਸਾਡੇ ਤੇ ਲਾਗੂ ਨਹੀਂ ਹੁੰਦੀ। ਫਿਰ ਜਦੋਂ ਪੁਰਾਣੀਆਂ ਐਫ ਆਈ ਆਰਾਂ ਕੱਢ ਲੈਂਦੇ ਆ, ਫਿਰ ਜਦੋਂ ਸ਼੍ਰੋਮਣੀ ਕਮੇਟੀ ਆਪ ਐਫ ਆਈ ਆਰ ਕਰਾਉਂਦੀ ਹੁੰਦੀ ਸੀ, ਉਦੋਂ ਕਿਹੜੀ ਪੁਲਿਸ ਹੁੰਦੀ ਸੀ ਇੱਥੇ ਜੀ? ਉਹ ਕੋਈ ਹੋਰ ਪੁਲਿਸ ਹੈ? ਜਦੋਂ ਮੈਂ ਸੰਗਰੂਰ ਮੈਡੀਕਲ ਕਾਲਜ ਦੀ ਬਣਾਉਣ ਦੀ ਗੱਲ ਕੀਤੀ ਤਾਂ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਜ਼ਮੀਨ ਤੇ ਉੱਨੀ ਸੌ ਅਠਾਹਠ ਦੇ ਕਾਗਜ਼ ਕੱਢ ਕੇ ਹਾਈ ਕੋਰਟ ਜਾ ਵੜੀ, ਤੇ ਫਿਰ ਹਾਈ ਕੋਰਟ ਤਾਂ ਫਿਰ ਭਾਰਤ ਦਾ ਕਾਨੂੰਨ ਹੈ ਨਾ। ਨਾਲੇ ਜਦੋਂ ਤਾਂ ਆਪ ਵਰਤਣਾ ਹੁੰਦਾ ਉਹ ਤਾਂ ਕਾਨੂੰਨ ਦੇ ਦਾਇਰੇ 'ਚ ਆ ਜਾਂਦੇ ਨੇ, ਜਦੋਂ ਕੋਈ ਇੱਧਰ ਨੂੰ ਕੋਈ ਜਾਂਚ ਹੋ ਜਾਏਗਾ ਅਸੀਂ ਕਾਨੂੰਨ ਦੇ ਦਾਇਰੇ 'ਚ ਨਹੀਂ ਆਉਂਦੇ। ਸੋ ਲੋਕ ਆਪਣੇ ਬੱਚਿਆਂ ਦੇ ਮੂੰਹ 'ਚੋਂ ਦੁੱਧ 'ਚੋਂ ਦੁੱਧ ਕੱਢ ਕੇ, ਰੋਟੀ 'ਚੋਂ ਰੋਟੀ ਕੱਢ ਕੇ, ਦਸਵੰਧ ਕੱਢ ਕੇ ਸ਼ਰਧਾ ਨਾਲ ਟੇਕ ਕੇ ਆਉਂਦੇ। ਹਰੇਕ ਨੂੰ ਹੱਕ ਹੈਗਾ ਵੀ ਵੀ ਮੇਰਾ ਜਿਹੜਾ ਦਾਨ ਜਾਂ ਮੇਰਾ ਦਸਵੰਧ ਹੈ ਉਹ ਉਹਦਾ ਕਿੱਥੇ ਜਾ ਰਿਹਾ।
ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੀ ਬਹੁਤ ਸਾਲਾਂ ਤੋਂ ਲੜਕੇ ਆਉਣਾ, ਚੌਦਾਂ ਸਾਲ ਹੋ ਗਏ।
ਚੌਦਾਂ ਸਾਲ ਹੋ ਗਏ।
ਉਹੀ ਜਿਹੜਾ ਹੈਗਾ ਬੋਰਡ ਆ, ਮਤਲਬ ਉਹੀ ਮਤਲਬ ਕਿ ਤੁਸੀਂ ਵੀ ਘੁੰਮਣ ਆ ਜਿਹੜੇ ਮੈਂਬਰ ਹੈਗੇ ਆ, ਕੋਈ Punjab ਸਰਕਾਰ ਕੋਈ ਇਨੀਸ਼ੀਏਟਿਵ ਲਊਗੀ ਕਿ ਕੋਈ ਬੜਾ।
ਇਹ ਤਾਂ ਸੈਂਟਰ ਸਰਕਾਰ ਨੇ ਕਰਾਉਣਾ ਇਹਨਾਂ ਨੇ। ਇਹ ਇਹਨਾਂ ਵੱਲੋਂ ਤਾਂ ਲਿਖਿਆ ਕਦੇ ਲਿਖ ਕੇ ਦਿੱਤਾ ਇਹਨਾਂ ਨੇ ਵੀ ਵੀ ਸਾਡੀ ਚੋਣਾਂ ਕਰਾ ਲਓ। ਇਹ ਤਾਂ ਹਰੇਕ ਸਾਲ ਆਪ ਹੀ ਚੁਣ ਕੇ ਕਹਿੰਦੇ ਨੇ ਅਭੀ ਫੇਰ ਬਣ ਗਈ। ਉਹਦੇ ਚੋਂ ਬਹੁਤ ਸਾਰੇ ਤਾਂ ਮੇਰੇ ਖਿਆਲ 'ਚ ਦੁਨੀਆ 'ਚ ਨਹੀਂ ਰਹੇ ਮੈਂਬਰ, ਹਨਾ, ਬਹੁਤ ਸਾਰੇ ਬਾਹਰ ਵੀ ਚਲੇ ਗਏ, ਹਨਾ। ਤੋ ਮਤਲਬ ਅੱਛਾ, ਇਹ ਇਹ ਗੱਲ ਕਹਿੰਦੇ ਆ ਉਹ ਹਰ ਰੋਜ਼ ਕਿ ਚੁਣੀ ਹੋਈ ਸੰਸਥਾ ਜੀ, ਚੌਦਾਂ ਸਾਲ ਪਹਿਲਾਂ ਚੁਣੀ ਹੋਈ ਸੰਸਥਾ ਜੀ। ਤੇ ਮੈਂ ਕੋਈ ਜ਼ਿਆਦਾ ਕੋਈ ਮੈਂ ਕੋਈ ਇਹ ਨਹੀਂ ਕਹਿੰਦਾ ਕਿ ਮੈਂ ਕੋਈ ਸਵਾਲ ਪੈਦਾ ਕਰ ਰਿਹਾ ਜਾਂ ਟਕਰਾਅ ਕਰ ਕਰ ਰਿਹਾ। ਹੁਣ ਬਹੁਤ ਸਾਰੀਆਂ ਮੈਂ ਵੀ ਵੀਡੀਓ ਦੇਖੀਆਂ ਕਿ ਇਸ ਤੋਂ ਪਹਿਲਾਂ ਕਦੇ ਬੁਲਾਇਆ ਨਹੀਂ ਗਿਆ। ਮੈਂ ਜਾਊਂਗਾ, ਕੋਈ ਗੱਲ ਨਹੀਂ, ਮੈਂ ਅਸੀਂ ਮੱਥਾ ਟੇਕ ਕੇ ਆਉਂਦੇ ਹਾਂ। ਅਸੀਂ ਉਹ ਗਏ ਨਹੀਂ, ਉਹਨਾਂ ਦੀ ਮਰਜ਼ੀ ਹੈ ਜੀ, ਮੈਂ ਉਹਨਾਂ ਬਾਰੇ ਕੁਝ ਨਹੀਂ ਕਰ ਸਕਦਾ, ਮੈਂ ਜਾਊਂਗਾ ਜੀ।